Tiwana Radio ਦੇ ਸਤਿਕਾਰਯੋਗ ਸਰੋਤੇ, ਲਓ ਫਿਰ ਕਹਾਣੀ ਸੁਣਾਉਂਦੇ ਹਾਂ ਤੁਹਾਨੂੰ ਦੂਸਰਾ ਜਾਮਾ। ਗੁਰਦਿਆਲ ਸਿੰਘ ਹੋਰਾਂ ਦੀ ਇਹ ਕਹਾਣੀ ਹੈ। ਇਸ ਦੌਰਾਨ ਕਾਲ ਤੁਹਾਡੀ ਨਹੀਂ ਲਵਾਂਗੇ। ਚੰਦੀ ਚਾਣਚੱਕ ਮਰ ਗਈ। ਰਾਤੀ ਚੰਗੀ ਭਲੀ ਸੀ, ਰੋਟੀ ਟੁੱਕ ਪਕਾ ਕੇ ਉਹ ਸੁੱਤੇ ਸਨ, ਪਰ ਅੱਧੀ ਰਾਤ ਨੂੰ ਉਹਦਾ ਚਿੱਤ ਘਬਰਾਉਣ ਲੱਗਾ। ਮਾਲਾ ਉੱਠ ਕੇ ਲਾਲਟਨ ਜਗਾਉਣ ਲੱਗ ਪਿਆ ਤਾਂ ਔਖੇ ਔਖੇ ਸਾਹ ਲੈਂਦਿਆਂ ਹਾਏ ਕਹਿੰਦੀ ਚੰਦੀ ਨੇ ਦੋ ਕੁ ਹਿਚਕੀਆਂ ਲਈਆਂ ਤੇ ਨਿਢਾਲ ਹੋ ਗਈ ਤੇ ਉਹ ਵਹਿੰਦਿਆਂ ਵਹਿੰਦਿਆਂ ਹੀ ਪੂਰੀ ਹੋ ਗਈ, ਮੰਜੇ ਤੋਂ ਵੀ ਨਹੀਂ ਲਾਹੀ ਗਈ। ਨਬਜ਼ਾਂ ਟੋਹ ਕੇ ਸਾਹ ਜਾਂਚ ਕੇ ਉਹਦੀਆਂ ਅੱਖਾਂ ਪੱਟੀਆਂ ਮਲਕੜੇ ਮੀਚਣ ਪਿੱਛੋਂ ਮਾਲਾ ਉਹਨੂੰ ਭੁੰਜੇ ਲਾਹੁਣ ਲੱਗਿਆ, ਤੂੰ ਤਾਂ ਹੱਦ ਹੀ ਕਰਤੀ, ਬੁਲਬੁਲਾਂ ਨਾਲੋਂ ਵੀ ਨਾਜ਼ੁਕ ਬਣ ਗਈ, ਫੋਰਾ ਨਹੀਂ ਲਾਇਆ ਫੁੱਟਣ ਲੱਗੀ ਨੇ। ਕੁਝ ਚਿਰ ਉਹ ਦੋੜੇ ਉੱਤੇ ਸ਼ਾਂਤ ਲੇਟੀ ਚੰਦੀ ਦੇ ਚਿਹਰੇ ਵੱਲ ਨਿਗਾਹ ਟਿਕਾ ਕੇ ਤੱਕਦਾ ਰਿਹਾ। ਦੋੜੇ ਤੇ ਪਾਤੀ ਮਤਲਬ ਭਰਵਾਂ ਸੂਹਾ ਚਿਹਰਾ ਅਜੇ ਵੀ ਦਗ-ਦਗ ਕਰਦਾ ਲੱਗਦਾ ਸੀ। ਦੁੱਧ ਚਿੱਟੇ ਵਾਲਾਂ ਦੀ ਡਾਟ ਚੌੜੇ ਮੱਥੇ ਤੇ ਹੋਰ ਵੀ ਸੋਹਣੀ ਲੱਗਦੀ ਸੀ। ਅਚਾਨਕ ਉਸ ਵੱਲ ਤੱਕਦਿਆਂ ਮਾਲੇ ਨੂੰ ਆਪਣਾ ਚਿੱਤ ਘਬਰਾਉਂਦਾ ਲੱਗਿਆ। ਪੈਰਾਂ ਭਾਰ ਬੈਠ ਕੇ ਚੁੰਨੀ ਨਾਲ ਚੰਦੀ ਦਾ ਮੂੰਹ ਸਿਰ ਢੱਕਣ ਲੱਗ ਪਿਆ ਤੇ ਉਸ ਪਿੱਛੋਂ ਉੱਠ ਖੜਾ ਹੋਇਆ। ਪਹਿਲਾਂ ਕਦਮ ਪੁੱਟਿਆ ਤਾਂ ਉਹਨੂੰ ਆਪਣੀਆਂ ਲੱਤਾਂ ਕੰਬਦੀਆਂ ਜਾਪੀਆਂ। ਬੈਂਤ ਦਾ ਖੂੰਡਾ ਹੱਥ ਵਿੱਚ, ਖੂੰਡੇ ਤੇ ਦਬਾਅ ਪਾ ਕੇ ਸਿੱਧਾ ਹੋ ਕੇ ਤੁਰਦਿਆਂ ਦੋ ਕੁ ਪਲਾਂਘਾਂ ਪੁੱਟੀਆਂ ਤਾਂ ਚਿਹਰੇ ਉੱਤੇ ਆਪ ਮੁਹਾਰੇ ਹੀ ਮੁਸਕਰਾਹਟ ਖਿਲਰ ਗਈ। ਬੂਹਾ ਖੋਲ੍ਹ ਕੇ ਬਾਹਰ ਨਿਕਲਦਿਆਂ ਬੋਲਣ ਲੱਗ ਪਿਆ, ਚਿੰਤਾ ਤਾਂ ਕੀ ਕੀਜੀਏ ਜੋ ਅਣਹੋਣੀ ਹੋਏ। ਭਾਗਾਂ ਵਾਲੀ ਸੀ, ਹੱਡ ਗੋਡੇ ਰਗੜਾ ਕੇ ਮੇਰੇ ਵੀ ਨੱਕੋਂ ਬੁੱਲੋਂ ਲਹਿ ਕੇ ਮਰਦੀ, ਉਹ ਕੋਈ ਮੌਤ ਥੋੜਾ ਹੋਣੀ ਸੀ, ਉਹ ਇਹ ਸੋਚ ਰਿਹਾ ਸੀ। ਤੇ ਮਾਲਾ ਮੋਤਾ ਸਿੰਘ ਦੇ ਬੂਹੇ ਅੱਗੇ ਆ ਕੇ ਉਸਨੇ ਬੇਝਿਜਕ ਖੂੰਡੇ ਨਾਲ ਉਤਲਾ ਕੁੰਡਾ ਖੜਕਾਇਆ। ਅੱਗੋਂ ਕੋਈ ਜਵਾਬ ਨਾ ਆਇਆ ਤਾਂ ਉਹਨੇ ਆਵਾਜ਼ ਮਾਰੀ। ਆਵਾਜ਼ ਸੁਣਦਿਆਂ ਹੀ ਮੋਤਾ ਸਿੰਘ ਅੱਬੜ ਵਾਹਾ ਉੱਠਿਆ, ਕਿਹੜਾ ਬਾਈ? ਮੈਂ ਮਾਲਾ ਸਿਉਂ ਆ। ਇਸ ਵੇਲੇ ਮਾਲਾ ਸਿਆਂ ਕੀ ਵਿਪਤਾ ਪੈ ਗਈ? ਤੇ ਸ਼ਾਇਦ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਸੀ ਕਿ ਮਾਲੇ ਨੇ ਮੋਤਾ ਸਿੰਘ ਨੂੰ ਕੋਈ ਕੜਕਦਾਰ ਮੋੜਵਾਂ ਜਵਾਬ ਨਾ ਦਿੱਤਾ, ਪਰ ਉਸ ਬਿੰਦ ਉਹਨੂੰ ਇਹ ਗੱਲ ਓਪਰੀ ਲੱਗੀ। ਮੋਤਾ ਸਿੰਘ ਦੇ ਬੂਹਾ ਖੋਲ੍ਹਦਿਆਂ ਹੀ ਮਾਲਾ ਸਿੰਘ ਆਪਣੇ ਸਧਾਰਨ ਰੌ ਚ ਆਉਂਦਿਆਂ ਬੋਲਿਆ, ਵਕਤ ਦਾ ਕੀ ਪੈਣਾ ਸੀ, ਤੈਨੂੰ ਤੇਰੀ ਭਰਜਾਈ ਸੱਦਦੀ ਸੀ, ਕਹਿੰਦੀ ਹੁਣੇ ਸੱਦ ਕੇ ਲਿਆ। ਐਸ ਵੇਲੇ ਸੁੱਖ ਤਾਂ ਹੈ? ਆਹੋ ਬਸ, ਕਹਿੰਦੀ ਮੇਰਾ ਤਾਂ ਦਿਓਰ ਨੂੰ ਮਿਲਣ ਨੂੰ ਚਿੱਤ ਕਰਦਾ। ਉਹ ਆਪਣੇ ਬੂਹੇ ਵੱਲ ਮੁੜਦਿਆਂ ਉਸਨੇ ਆਖਿਆ। ਮੋਤਾ ਸਿੰਘ ਤਾੜ ਗਿਆ ਤੇ ਕੁਝ ਕਰੜੀ ਆਵਾਜ਼ ਦੇ ਵਿੱਚ ਉਸਨੇ ਆਖਿਆ, ਮਾਲਿਆ ਤੂੰ ਕਿਸੇ ਵੇਲੇ ਤਾਂ ਸਿੱਧੀ ਗੱਲ ਕਰਿਆ ਕਰ, ਹੋਰ ਮੈਂ ਪੁੱਠੀ ਕਰਦਾ? ਮੇਰਾ ਇਤਵਾਰ ਨਹੀਂ ਆਉਂਦਾ ਤਾਂ ਆਪ ਚੱਲ ਕੇ ਪੁੱਛ ਲੈ, ਤਾਂ ਫਿਰ ਮੰਨੇਗਾ ਨਹੀਂ?
ਮੋਤਾ ਸਿੰਘ ਸਿਰ ਤੇ ਪੱਗ ਵਲੇਟਦਾ ਉਹਦੇ ਮਗਰ ਤੁਰਿਆ। ਬੂਹੇ 'ਚ ਵੜਦਿਆਂ ਹੀ ਉਹਦਾ ਮੱਥਾ ਠਣਕਿਆ ਕਿ ਜ਼ਰੂਰ ਕੋਈ ਘਟਨਾ ਵਾਪਰੀ ਹੈ, ਨਹੀਂ ਤਾਂ ਇਸ ਵੇਲੇ ਮਾਲਾ ਕਦੇ ਆ ਕੇ ਉਸ ਨੂੰ ਨਹੀਂ ਸੀ ਜਗਾਉਂਦਾ। ਲੈ ਆ ਪਈ ਐ, ਪੁੱਛ ਹੁਣ ਕੀ ਕਹਿੰਦੀ ਐ। ਮਾਲੇ ਨੇ ਚੰਦੀ ਵੱਲ ਖੁੰਡੇ ਦਾ ਇਸ਼ਾਰਾ ਕਰਦਿਆਂ ਆਖਿਆ। ਮੋਤਾ ਸਿੰਘ ਘਬਰਾ ਗਿਆ। ਉਹਨੂੰ ਅਜਿਹੀ ਗੱਲ ਸੁਪਨੇ ਦੇ ਵਿੱਚ ਵੀ ਆਸ ਨਹੀਂ ਸੀ। ਦਿਨ ਦੇ ਛਪਾ ਨਾਲ ਤਾਂ ਉਹ ਚੰਦੀ ਤੇ ਮਾਲੇ ਨਾਲ ਗੱਲਾਂ ਕਰਕੇ ਗਿਆ ਸੀ ਤੇ ਚੰਦੀ ਦੇ ਕੋਲ ਬਹਿੰਦਿਆਂ ਚੁੰਨੀ ਉਸਨੇ ਮੂੰਹ ਤੋਂ ਲਾਹੀ, ਕੰਬਦੀਆਂ ਉਂਗਲਾਂ ਨਾਲ ਉਸਨੇ ਉਹਦੀ ਨਬਜ਼ ਵੇਖੀ ਤੇ ਉਹਦੇ ਤਾਂ ਜਿਵੇਂ ਆਉਣ ਸੌਣ ਹੀ ਮਾਰੇ ਗਏ। ਇਹ ਕੀ ਭਾਣਾ ਵਰਤਿਆ? ਮੋਤਾ ਸਿੰਘ ਨੇ ਘਬਰਾਈ ਆਵਾਜ਼ 'ਚ ਮਾਲੇ ਨੂੰ ਪੁੱਛਿਆ। ਭਾਣਾ ਕੀ ਵਰਤਣਾ ਸੀ? ਮਾਲੇ ਨੇ ਸੁਭਾਵਿਕ ਹੀ ਜਵਾਬ ਦਿੱਤਾ। ਇਹ ਕਹਿੰਦੀ ਮੈਂ ਅੱਜ ਜਾਣਾ ਇਸੇ ਵਕਤ ਜਹਾਨੋਂ। ਮੈਂ ਆਖਿਆ ਬਈ ਭਗਵਾਨ ਤੇਰੀ ਮਰਜ਼ੀ ਹੈ, ਜੇ ਤੂੰ ਜਾਣਾ ਹੀ ਹੈ ਆਪਾਂ ਕਿਹੜਾ ਰੱਸਾ ਪਾ ਲੈਣਾ ਤੇਰੇ। ਤੂੰ ਸਿਆਣਾ ਮੋਤਾ ਸਿਆਂ, ਆਪਣੇ ਆਖਿਆ ਕਿਹੜਾ ਉਹਨੇ ਅਟਕਣਾ ਸੀ, ਹੈ ਕਿ ਨਹੀਂ ਅਟਕ ਜਾਂਦੀ। ਮਾਲਾ ਸਿੰਘ ਅਜੀਬ ਗੱਲਾਂ ਕਰ ਰਿਹਾ ਸੀ। ਮੋਤਾ ਸਿੰਘ ਨੂੰ ਮਾਲਾ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਭੈੜਾ ਲੱਗਿਆ, ਪਰ ਆਪਣਾ ਗੁੱਸਾ ਤੇ ਘਬਰਾਹਟ ਕਾਬੂ ਕਰਦਿਆਂ ਉਸਨੇ ਪੁੱਛਿਆ, ਮਾਲਾ ਸਿੰਘ ਗੰਗਾ ਜਲ ਮੂੰਹ 'ਚ ਪਾਤਾ ਸੀ? ਤੂੰ ਗੰਗਾ ਜਲ ਦੀ ਗੱਲ ਕਰਦਾ, ਇਹਨੇ ਤਾਂ ਮੈਨੂੰ ਭੁੰਜੇ ਦੋੜਾ ਵੀ ਨਹੀਂ ਵਿਛਾਉਣ ਦਿੱਤਾ। ਮਾਲੇ ਨੇ ਲਾਪਰਵਾਹੀ ਨਾਲ ਆਖਿਆ। ਐਤਕੀ ਮੋਤਾ ਸਿੰਘ ਤੋਂ ਆਪਣਾ ਆਪ ਕਾਬੂ ਨਹੀਂ ਹੋ ਸਕਿਆ। ਉਹ ਉਦਾਸੀ ਤੇ ਕੁਝ ਕਰੜੀ ਆਵਾਜ਼ ਦੇ ਵਿੱਚ ਉਸਨੇ ਆਖਿਆ, ਜਾ ਓਏ ਪਾਪੀਆ, ਉਹਨੇ 60 ਵਰੇ ਤੇਰੇ ਪੈਰ ਧੋ ਧੋ ਪੀਤੇ ਤੇ ਤੈਥੋਂ ਜਾਂਦੀ ਵਾਰੀ ਆ ਨਹੀਂ ਸਰਿਆ। ਗੰਗਾ ਜਲ ਦੀ ਚੂਲੀ ਤਾਂ ਉਹਦੇ ਮੂੰਹ 'ਚ ਪਾ ਦਿੰਦਾ ਜਿਉਂਦੀ ਜਿਉਂਦੀ ਦੇ, ਤੇ ਉਹਦੇ ਮੂੰਹੋਂ ਕੋਈ ਭੈੜਾ ਸ਼ਬਦ ਨਿਕਲਦਾ ਮਸਾਂ ਬਚਿਆ। ਗੋਡਿਆਂ ਤੇ ਹੱਥ ਧਰ ਕੇ ਉਸਨੇ ਭਰੜਾਈ ਆਵਾਜ਼ ਦੇ ਵਿੱਚੋਂ ਰੁਕ ਕੇ ਬੋਲਿਆ, ਮੈਨੂੰ ਪਤਾ ਸੀ ਇਹਨੇ ਵਿਚਾਰੀ ਨੇ ਕਿਸੇ ਦਿਨ ਐਂ ਹੀ ਜਾਣਾ, ਤੇਰੇ ਤੋਂ ਇਸ ਭੱਦਰਕਾਰੀ ਦੀ ਆਸ ਨਹੀਂ ਸੀ। ਮੋਤਾ ਸਿੰਘ ਨੇ ਮਾਲੇ ਨੂੰ ਇੱਕ ਨਹੋਰਾ ਮਾਰਿਆ ਤੇ ਮਾਲਾ ਵੀ ਬਿੰਦ ਦਾ ਬਿੰਦ ਚੁੱਪ ਹੋ ਗਿਆ। ਖੂੰਡੇ ਤੇ ਹੱਥ ਰੱਖ ਕੇ ਸਹਾਰਾ ਲੈਂਦਿਆਂ ਉਹਨੇ ਨੀਵੀਂ ਪਾ ਲਈ ਤੇ ਜਦੋਂ ਮੋਤਾ ਸਿੰਘ ਬਾਹਰ ਨੂੰ ਤੁਰਨ ਲੱਗਿਆ ਤਾਂ ਮਾਲੇ ਨੇ ਉਹਦੀ ਬਾਂਹ ਫੜ ਕੇ ਰੋਕਦਿਆਂ ਆਖਿਆ, ਹੁਣ ਕਿਸੇ ਨੂੰ ਨਹੀਂ ਜਗਾਉਣਾ, ਤੂੰ ਵੀ ਇੱਥੇ ਰਹਿਣਾ ਤੇ ਇੱਥੇ ਮੰਜਾ ਡਾਹ ਕੇ ਪੈ ਜਾ, ਨਹੀਂ ਤਾਂ ਮੈਂ ਆਪਣੀ ਬਣੀ ਆਪੇ ਨਿਬੇੜੂੰ। ਤੂੰ ਬੰਦਾ ਕੀ ਐ? ਹਿਰਖ ਕੇ ਮਾਲਾ ਸਿੰਘ ਤੋਂ ਬਾਂਹ ਛੁਡਾਉਂਦਿਆਂ ਮੋਤਾ ਸਿੰਘ ਨੇ ਆਖਿਆ, ਇਸ ਵੇਲੇ ਮੈਂ ਪਾਲੇ ਦੀ ਮਾਂ ਨੂੰ ਵੀ ਨਾ ਸੱਦ ਕੇ ਲਿਆਵਾਂ। ਪਰ ਮਾਲੇ ਨੇ ਉਹਦੀ ਬਾਂਹ ਜ਼ੋਰ ਨਾਲ ਫੜ ਲਈ। ਸਥਿਰ ਆਵਾਜ਼ ਵਿੱਚ ਬੋਲਿਆ, ਜਦੋਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਬਈ ਕਿਸੇ ਨੂੰ ਨਹੀਂ ਸੱਦਣਾ, ਤੈਨੂੰ ਪਤਾ ਨਹੀਂ ਮੇਰੇ ਸੁਭਾਅ ਦਾ। ਮਾਲਾ ਸਿੰਘ ਨੇ ਗਰਜ ਕੇ ਆਖਿਆ। ਮੋਤਾ ਸਿੰਘ ਉਸ ਦੀ ਗੱਲ ਸੁਣ ਕੇ ਬੇਵਸ ਹੋ ਗਿਆ। ਕੁਝ ਸੋਚ ਕੇ ਉਸ ਤੋਂ ਬਾਂਹ ਛੁਡਾਉਂਦਿਆਂ ਇਹ ਕਹਿ ਕੇ ਬਾਹਰ ਨੂੰ ਤੁਰ ਪਿਆ, ਚੰਗਾ ਮੈਂ ਬਾਹਰ ਅੜਾਉਣ ਨੂੰ ਤਾਂ ਕਹਿ ਆਵਾਂ, ਦੱਸਦਾ ਨਹੀਂ ਕਿਸੇ ਨੂੰ। ਮੋਤਾ ਸਿੰਘ ਨੇ ਆਖਿਆ।
ਮਾਲਾ ਸਿੰਘ ਤੇ ਮੋਤਾ ਸਿੰਘ ਲੰਗੋਟੀਏ ਯਾਰ ਸਨ। ਮੋਤਾ ਸਿੰਘ ਉਦੋਂ ਸੰਤ ਬਿਸ਼ਨ ਦਾਸ ਦੇ ਡੇਰੇ ਵੀ ਉਹਦੇ ਨਾਲ ਹੀ ਗਿਆ ਸੀ, ਜਦੋਂ ਮਾਲੇ ਦੀ ਮਾਂ 100 ਸੁੱਖਾਂ ਸੁੱਖ ਦੀ ਧਰਤੀ ਨਮਸਕਾਰ ਦੀ 7 ਸਾਲ ਪਿੱਛੋਂ ਉਹਨੂੰ ਮੱਥਾ ਟਿਕਾਉਣ ਲੈ ਕੇ ਗਈ ਸੀ। ਮਾਲਾ 4 ਭੈਣਾਂ ਪਿੱਛੋਂ ਹੋਇਆ ਸੀ ਤੇ ਉਹਦੇ ਹੋਣ ਤੋਂ 2 ਸਾਲ ਪਹਿਲਾਂ ਮਾਲੇ ਦੀ ਮਾਂ ਤੇ ਬਾਪੂ ਦੋਏ ਵੇਲੇ ਸੰਤਾਂ ਨੂੰ ਰੋਟੀ ਦੇਣ ਜਾਇਆ ਕਰਦੇ ਸਨ। ਤੇ ਉਹਦੇ ਹੁੰਦਿਆਂ ਹੀ ਸੰਤਾਂ ਨੇ ਪਹਿਲਾਂ ਮਾਲੇ ਦੇ ਬਾਪੂ ਨੂੰ ਹੁਕਮ ਸੁਣਾ ਦਿੱਤਾ ਸੀ ਕਿ 7 ਸਾਲ ਤਾਈਂ ਨਾ ਮੁੰਡਾ ਮੇਰੇ ਮੱਥੇ ਲਾਉਣਾ, ਨਾ ਮੁੰਡੇ ਦੀ ਮਾਂ ਮੇਰੇ ਮੱਥੇ ਲੱਗੇ। ਮਾਲੇ ਦੇ ਬਾਪੂ 7 ਬਚਨ ਆਖ ਕੇ ਮੁੜ ਆਇਆ ਸੀ। ਮਾਲੇ ਦੇ 7 ਸਾਲ ਦਾ ਪੂਰਾ ਹੋਣ ਮਗਰੋਂ ਮਾਲੇ ਦੇ ਬਾਪੂ ਨੇ ਘਰੇ ਅਖੰਡ ਪਾਠ ਰਖਾਇਆ, ਸਾਰੇ ਰਿਸ਼ਤੇਦਾਰ ਨਾਤੇਦਾਰ ਸੱਦੇ। ਭੋਗ ਪਿੱਛੋਂ ਸੰਤਾਂ ਦੇ ਬਚਨ ਅਨੁਸਾਰ ਸੰਤਾਂ ਨੇ ਸਿਰ ਪਲੋਸਦਿਆਂ ਆਖਿਆ, ਕਾਕਾ, ਇਹ ਸੰਸਾਰ ਮਿੱਥਿਆ ਕਰਕੇ ਜਾਣਨਾ, ਇਹਦੇ ਦੁੱਖ ਸੁੱਖ ਨੂੰ ਤੇ ਮਾਇਆ ਨੂੰ ਢਲਦੇ ਪਰਛਾਵੇਂ ਨਿਆਈਂ ਸਮਝਣਾ, ਭਜਨ ਕਰਕੇ ਜੀਵਨ ਸਫਲਾ ਕਰਨਾ। ਇਹ ਹਦਾਇਤਾਂ ਸੰਤਾਂ ਨੇ ਮਾਲੇ ਨੂੰ ਦਿੱਤੀਆਂ ਸਨ। ਸੰਤਾਂ ਦੇ 3 ਬਚਨ ਜਿਵੇਂ ਮਾਲੇ ਦੀਆਂ ਅੱਖਾਂ ਉੱਤੇ ਅੱਖਾਂ ਥਾਣੀ ਉਹਦੇ ਧੁਰ ਅੰਦਰ ਹੱਡੀਂ ਜਾ ਰਚੇ। ਮੋਤਾ ਸਿੰਘ ਨੂੰ 65-70 ਵਰ੍ਹੇ ਹੋ ਗਏ ਵੇਖਦਿਆਂ ਨੂੰ। ਉਹਦਾ ਅੰਦਾਜ਼ਾ ਸੀ ਕਿ ਮਾਲੇ ਨੇ ਸੰਤਾਂ ਦੇ 2 ਬਚਨ ਤਾਂ ਕੇਸਾਂ ਸੁਆਸਾਂ ਨਾਲ ਨਿਭਾਏ ਨੇ, ਪਰ ਤੀਜੇ ਦੀ ਪਾਲਣਾ ਉਹ ਪੂਰੀ ਤਰ੍ਹਾਂ ਕਦੇ ਵੀ ਨਹੀਂ ਕਰ ਸਕਿਆ, ਜਿਵੇਂ ਇਹ ਉਹਦੇ ਕੋਈ ਵੱਸੋਂ ਬਾਹਰ ਹੋਵੇ। ਜਾਣੀ ਇੱਕ ਬਚਨ ਸੀ ਕਿ ਕਾਕਾ, ਇਸ ਸੰਸਾਰ ਨੂੰ ਮਿੱਥਿਆ ਕਰਕੇ ਜਾਣਨਾ ਤੇ ਇਹ ਦੁੱਖ ਸੁੱਖ ਤੇ ਮਾਇਆ ਨੂੰ ਢਲਦੇ ਪਰਛਾਵੇਂ ਦੀ ਨਿਆਈਂ ਸਮਝਣਾ, ਤੇ ਤੀਜਾ ਬਚਨ ਸੀ ਭਜਨ ਕਰਕੇ ਜੀਵਨ ਸਫਲ ਕਰਨਾ। ਜਾਣੀ ਇਹਨਾਂ ਚੋਂ ਦੋ ਕਿ ਇਹ ਸੰਸਾਰ ਨੂੰ ਮਿੱਥ ਜਾਣਨਾ, ਦੁੱਖ ਤੇ ਸੁੱਖ ਤੇ ਮਾਇਆ ਨੂੰ ਢਲਦੇ ਪਰਛਾਵੇਂ ਦੀ ਨਿਆਈਂ ਸਮਝਣਾ, ਇਹ 2 ਬਚਨ ਤਾਂ ਮਾਲਾ ਨਿਭਾ ਗਿਆ, ਪਰ ਭਜਨ ਕਰਕੇ ਜੀਵਨ ਸਫਲ ਕਰਨਾ ਇਹ ਤੀਸਰਾ ਬਚਨ ਉਹ ਨਿਭਾ ਨਹੀਂ ਸਕਿਆ। ਜਾਣੀ ਉਹ ਭਜਨ ਨਹੀਂ ਸੀ ਕਰਦਾ, ਪਾਠ ਪੂਜਾ ਨਹੀਂ ਸੀ ਕਰਦਾ। ਉਹ ਤੀਜੇ ਬਚਨ ਦੀ ਸੰਤਾਂ ਦੇ ਦੀ ਪਾਲਣਾ ਨਹੀਂ ਸੀ ਕਰ ਸਕਿਆ, ਜਿਵੇਂ ਇਹ ਭਜਨ ਕਰਨਾ ਉਸ ਦੇ ਵੱਸੋਂ ਬਾਹਰੀ ਗੱਲ ਹੋਵੇ। ਜਦੋਂ ਮਾਲੇ ਦੀ ਬੇਬੇ ਤੇ ਫਿਰ ਉਸ ਦਾ ਬਾਪੂ ਪੂਰਾ ਹੋਇਆ ਤਾਂ ਮਾਲਾ ਅਕਾਲੀ ਬਣ ਚੁੱਕਿਆ ਸੀ। ਉਹਨੇ ਆਪਣੇ ਘਰ ਦੇ ਵਿੱਚ ਕਿਸੇ ਨੂੰ ਰੋਣ ਪਿੱਟਣ, ਕੀਰਨੇ ਪਾਉਣ ਜਾਂ ਸਿਆਪਾ ਕਰਨ ਜਾਂ ਵੈਣ ਨਹੀਂ ਸੀ ਪਾਉਣ ਦਿੱਤੇ ਤੇ ਕਿਸੇ ਨੂੰ ਸੋਗੀ ਗੱਲ ਨਹੀਂ ਸੀ ਕਰਨ ਦਿੱਤੀ ਆਪਣੀ ਬੇਬੇ ਤੇ ਬਾਪੂ ਦੀ ਮੌਤ ਤੇ। ਕੀਰਤਨੀ ਜਥੇ ਨੂੰ ਮੂਹਰੇ ਲਾ ਕੇ ਮਾਲਾ ਆਪ ਸ਼ਬਦ ਗਾਉਂਦਾ, ਉਹਨਾਂ ਦੋਨਾਂ ਨੂੰ, ਬਾਪੂ ਤੇ ਬੇਬੇ ਨੂੰ ਸਿਵਿਆਂ ਤੱਕ ਲੈ ਕੇ ਗਿਆ ਸੀ। ਨਾ ਉਸਨੇ ਰਸਤੇ 'ਚ ਘੜੀ ਭੰਨੀ, ਨਾ ਫੁੱਲ ਚੁਗੇ। ਉਹ ਸਾਰੀ ਉਹਨਾਂ ਦੇ ਸਿਵੇ ਦੀ ਸਵਾਹ ਇਕੱਠੀ ਕਰਕੇ ਨਹਿਰ 'ਚ ਸੁੱਟ ਆਇਆ ਸੀ। ਤੇ ਇਉਂ ਹੀ ਉੱਪਰੋਂ ਥਲੀ ਉਹਦੇ 4 ਮੁੰਡੇ ਤੇ 3 ਕੁੜੀਆਂ 2 ਸਾਲ ਤੇ 11 ਵਰ੍ਹਿਆਂ ਦੀ ਉਮਰ ਦੇ ਵਿਚਕਾਰ ਤੋਤਲੀਆਂ ਗੱਲਾਂ ਕਰਕੇ ਮੁੰਡੇ ਤੜਾਗੀਆਂ ਦੇ ਘੁੰਗਰੂ ਛਣਕਾ ਕੇ ਤੇ ਕੁੜੀਆਂ ਗੁੱਡੀਆਂ ਖੇਡ ਕੇ ਤੁਰਦੇ ਬਣੇ। ਜਾਣੀ ਉੱਪਰੋਂ ਥਲੀ 4 ਮੁੰਡੇ ਤੇ 3 ਕੁੜੀਆਂ।
2 ਸਾਲ ਤੋਂ ਲੈ ਕੇ 11 ਵਰ੍ਹਿਆਂ ਦੀ ਉਮਰ ਤੱਕ ਤੋਤਲੀਆਂ ਗੱਲਾਂ ਕਰਕੇ ਦੁਨੀਆ ਤੋਂ ਚਲੇ ਗਏ। ਜਾਣੀ ਉਹਦੇ 4 ਪੁੱਤ ਹੋਏ, 3 ਕੁੜੀਆਂ ਹੋਈਆਂ, ਕੋਈ 2 ਸਾਲ, ਕੋਈ 11 ਸਾਲ, ਏਡੀ ਕੁ ਉਮਰ ਹੰਢਾ ਕੇ ਤੁਰਦੇ ਗਏ ਦੁਨੀਆ ਤੋਂ। ਨਾ ਮੁੰਡਿਆਂ ਦੇ ਜੰਮਣ ਵੇਲੇ ਉਸਨੇ ਦਾਰੂ ਦੇ ਬੋਟ ਖੋਲ੍ਹੇ ਤੇ ਨਾ ਕਿਸੇ ਦੇ ਮਰਨ ਵੇਲੇ ਕਿਸੇ ਨੂੰ ਅਫਸੋਸ ਕਰਨ ਦਿੱਤਾ ਮਾਲੇ ਨੇ। ਉਹ ਬੜੇ ਹੌਸਲੇ ਨਾਲ ਕਹਿੰਦਾ ਸੀ, ਜਿਸ ਦੀ ਵਸਤ ਤਿਸੀ ਕੋ ਸੌਂਪੈ। ਜਿਹਦੀ ਚੀਜ਼ ਸੀ ਉਹ ਲੈ ਗਿਆ, ਝੋਰਾ ਕਾਹਦਾ, ਮੈਂ ਤਾਂ ਕਿਤੋਂ ਮੁੱਲ ਲਿਆਇਆ ਸੀ, ਉਹਦਾ ਭਾਣਾ ਮਿੱਠਾ ਲੱਗੇ। ਜਿੰਨੀ ਕੁ ਉਹਨਾਂ ਦੀ ਸਾਂਝ ਸੀ ਮੇਰੇ ਨਾਲ ਹੰਢਾ ਗਏ, ਖੁਸ਼ ਕਰ ਗਏ ਮੈਨੂੰ। 7 ਨਿਆਣੇ ਥੋੜ੍ਹੀ ਹੁੰਦੇ ਆ, ਵਾਰ-ਵਾਰ 7 ਪੈਦਾ ਹੋਏ, 4 ਮੁੰਡੇ 3 ਕੁੜੀਆਂ, ਆਪਣਾ ਆਪਣਾ ਖੇਡਾਂ ਖੇਡ ਗਏ 11 ਸਾਲ 'ਚ। ਮਾਲੇ ਕਾਲੀ ਦੀਆਂ ਅਜਿਹੀਆਂ ਅਲੋਕਾਰ ਗੱਲਾਂ ਪਿੰਡ ਦੇ ਵਿੱਚ ਵਾਰਾਂ ਵਾਂਗੂ ਤੁਰਦੀਆਂ ਰਹੀਆਂ। ਲੋਕ ਹੈਰਾਨ ਹੁੰਦੇ ਕਿ ਇੰਨੇ ਦੁੱਖ ਸੁੱਖ ਮਾਲੇ ਤੇ ਪਏ, 7 ਨਿਆਣਿਆਂ ਦਾ ਮਰਨਾ ਕੋਈ ਥੋੜ੍ਹਾ ਨਹੀਂ ਹੁੰਦਾ, ਉਹ ਵੀ 4 ਪੁੱਤ ਹੋਣ ਤੇ 3 ਧੀਆਂ। ਤੇ ਇਹਦੇ ਸਾਹ ਸੱਤ ਨੂੰ ਤਾਂ ਕੀ ਹੋਣਾ ਸੀ, ਇਹ ਤਾਂ ਪਹਿਲਾਂ ਹੀ ਚੜ੍ਹਦੀ ਕਲਾ ਵਾਲਾ ਕਾਲੀ ਹੋਰ ਬਣਦਾ ਗਿਆ। ਇਹ ਨਿਰਲੇਪ ਇੱਦਾਂ ਕਿਵੇਂ ਰਹਿ ਕੇ ਜਿਉਂ ਸਕਦਾ? ਮਾਲਾ ਤਾਂ ਪਰ ਜਿਉਂ ਰੰਗੀ ਵਸਦਾ ਸੀ। ਮਾਇਆ ਵੀ ਉਸਨੇ ਕਦੇ ਮੋਹ ਨਹੀਂ ਸੀ ਕੀਤਾ ਮਾਇਆ ਦਾ ਵੀ। 40 ਵਰੇ ਮਾਲੇ ਨੇ ਆਪ ਵਾਹੀ ਕੀਤੀ, ਸੈਂਕੜੇ ਆਏ ਸੈਂਕੜੇ ਗਏ। ਉਹਦੇ ਗਲ ਸਹੁਰੀ ਜਾਂਦਿਆਂ ਵੀ ਉਹੀ ਖੱਦਰ ਦਾ ਕੁੜਤਾ ਤੇ ਉਹੀ ਨੀਲੀ ਪੱਗ ਹੁੰਦੀ। ਭਾਵੇਂ ਕਿਤੇ ਮੇਲੇ, ਮਕਾਨ, ਜੰਝ ਚੜ੍ਹਨਾ, ਉਹਦੇ ਉਹੀ ਸਾਦੇ ਕੱਪੜੇ, ਖੱਦਰ ਦਾ ਕੁੜਤਾ, ਪੋਥਾ ਤੇ ਨਾਲ ਨੀਲੀ ਪੱਗ। ਕਿੰਨੇ ਵਰਿਆਂ ਤੋਂ ਉਸਨੇ ਜ਼ਮੀਨ ਹੁਣ ਠੇਕੇ ਤੇ ਦੇਣੀ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਵੀ ਉਹਦਾ ਬਾਣਾ ਉਹੀ ਸਾਦਾ ਸੀ। ਹਰੇਕ ਨਿੱਕੇ ਵੱਡੇ ਨੂੰ ਮਖੌਲ ਕਰਨਾ, ਹੱਸਣਾ, ਰੋਂਦਿਆਂ ਨੂੰ ਵੀ ਹਸਾਉਣਾ, ਜਿਵੇਂ ਮਾਲੇ ਨੇ ਆਪਣਾ ਆਦਰਸ਼ ਬਣਾ ਲਿਆ ਸੀ। ਪਿਛਲੇ 15-20 ਵਰਿਆਂ ਤੋਂ ਉਹ ਪਿੰਡ ਦਾ ਮੋਹਤਬਰ ਬੰਦਾ ਸੀ ਮਾਲਾ, ਤੇ ਕਈ ਉਸ ਨੂੰ ਸਤਿਕਾਰ ਨਾਲ ਫਿਰ ਮਾਲਾ ਸਿਉਂ ਵੀ ਕਹਿੰਦੇ। ਕਿਸੇ ਦੇ ਘਰੇ ਕੋਈ ਲੜਾਈ ਹੋ ਜਾਣੀ, ਕਿਸੇ ਤੀਵੀਂ ਮਾਨੀ ਨਾਲ ਕੋਈ ਗਲਤ ਹੋ ਜਾਣਾ, ਤਾਂ ਉਸਨੇ ਵੀ ਉਸ ਨੂੰ ਆਪਣਾ ਰਹਿਬਰ ਜਾਣ ਕੇ ਗੁਜ਼ਾਰਿਸ਼ਾਂ ਕਰਨੀਆਂ ਕਿ ਮਾਲਾ ਸਿਉਂ ਕੋਲ ਜਾਵਾਂਗੀ। ਤੇ ਮਾਲਾ ਸਿੰਘ ਹਰ ਇੱਕ ਦੇ ਦੁੱਖ ਦੇ ਵਿੱਚ ਧਿਰ ਬਣ ਕੇ ਖੜ੍ਹਦਾ ਸੀ। ਪਿੰਡ ਦਾ ਕੋਈ ਵੀ ਘਰ ਅਜਿਹਾ ਨਹੀਂ ਸੀ ਜਿਸ ਦਾ ਕੋਈ ਨਾ ਕੋਈ ਘਰੇਲੂ ਜਾਂ ਭਾਈਚਾਰਕ ਝਗੜਾ ਮਾਲੇ ਨੇ ਨਾ ਨਿਬੇੜਿਆ ਹੋਵੇ। ਹੋਰ ਤੇ ਹੋਰ ਪਿੰਡ ਦੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਦੇ ਝਗੜੇ ਵੀ ਮਾਲਾ ਨਿਬੇੜ ਕੇ ਆਉਂਦਾ। ਕਿਸੇ ਦਾ ਕੋਈ ਮੰਗਣਾ ਟੁੱਟ ਜਾਂਦਾ, ਮੰਗ ਛੁੱਟ ਜਾਂਦੀ, ਕੁੜੀ ਵਾਲੇ ਤੰਗ ਕਰਦੇ, ਤਾਂ ਉਹ ਵੀ ਮਾਲਾ ਸਿੰਘ ਨੂੰ ਉਚੇਚ ਨਾਲ ਰਿਸ਼ਤੇਦਾਰੀਆਂ 'ਚ ਲੈ ਕੇ ਜਾਂਦੇ। ਉਹਦੀ ਦਾਨਗਿਰੀ ਦੀ ਤਾਰੀਫ ਹੋਣ ਲੱਗੀ। ਕਈਆਂ ਦੀਆਂ ਜੱਦੀ ਪੁਸ਼ਤੀ ਦੁਸ਼ਮਣੀਆਂ ਵੀ ਮਾਲਾ ਸਿੰਘ ਨੇ ਘਟਾ ਦਿੱਤੀਆਂ। ਉਹਦੀ ਸਿਆਣੀ ਰਾਏ ਉਲੱਦਣ ਦਾ ਕਿਸੇ ਨੂੰ ਹੀਆ ਨਹੀਂ ਸੀ ਪੈਂਦਾ, ਪਰ ਤਦ ਵੀ ਉਹਦਾ ਨਿਆਣਿਆਂ ਵਾਂਗ ਹੱਸਣ ਖੇਡਣ ਦਾ ਸੁਭਾਅ ਨਹੀਂ ਸੀ ਜਾਂਦਾ। ਪਿੰਡ ਵਾਸਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹੀ ਸੀ, ਭਿਰੰਗੀ ਗੁਰੂ ਵਾਂਗ ਚੰਦੀ ਨੂੰ ਵੀ ਉਸਨੇ ਆਪਣਾ ਹੀ ਰੂਪ ਬਣਾ ਲਿਆ ਸੀ। ਚੌਥੇ ਗਵਾੜੋਂ ਗੱਲ ਚੱਲੀ, ਕਿਸੇ ਦੀ ਸੱਸ ਦੀ ਦੁਖੀ ਕੀਤੀ ਨੂੰਹ ਜਾਂ ਕਿਸੇ ਕਪੱਤੇ ਘਰ ਦੀ ਆਈ ਨੂੰਹ ਦੀ ਸਤਾਈ ਹੋਈ ਸੱਸ ਦੀ ਪੱਕੀ ਠਾਹਰ ਸੀ ਚੰਦੀ ਦਾ ਵਿਹੜਾ। ਉੱਥੇ ਸਾਸਾਂ ਤੋਂ ਦੁਖੀ ਹੋਈਆਂ ਨੂੰਹਾਂ ਵੀ ਆ ਕੇ ਆਪਣਾ ਦੁੱਖ ਵੰਡਾਉਂਦੀਆਂ ਤੇ ਕਪੱਤੀਆਂ ਨੂੰਹਾਂ ਤੋਂ ਦੁਖੀ ਹੋਈਆਂ ਸੱਸਾਂ ਵੀ ਉੱਥੇ ਆਪਣਾ ਦੁੱਖ ਫਰੋਲ ਲੈਂਦੀਆਂ। ਜੇ ਕੋਈ ਬੰਦਿਆਂ ਵਾਲਾ ਰੌਲਾ ਹੁੰਦਾ ਤਾਂ ਚੰਦੀ ਮਾਲੇ ਨੂੰ ਦੱਸ ਕੇ ਨਿਪਟਾ ਦਿੰਦੀ ਜਾਂ ਕਿਸੇ ਹੋਰ ਬਹਾਨੇ ਬੰਦਿਆਂ ਨੂੰ ਸਮਝਾ ਦਿੰਦੀ। ਪਰ ਜੇ ਕੋਈ ਮਨ ਹੌਲਾ ਕਰਨ ਆਈ ਹੁੰਦੀ ਤਾਂ ਚੰਦੀ ਦੀ ਮਿੱਠੀ ਮੁਸਕਰਾਹਟ, ਉਸ ਦੇ ਧਰਵਾਸ ਭਰੇ ਬੋਲ ਉਸ ਦੁਖਿਆਰੀ ਦੀ ਹਿੱਕ ਠਾਰ ਦਿੰਦੇ। ਮਨਾਂ ਦਾ ਭਾਰ ਲਹਿ ਜਾਂਦਾ। ਗੁੱਸੇ ਗਿਲੇ ਭੁੱਲ ਕੇ ਜਿਹੜੀਆਂ ਕਹਿੰਦੀਆਂ ਸੀ ਖੂਹ ਟੋਭੇ ਤੁਰ ਜੂੰ, ਉਹ ਵੀ ਹੱਸਦੀਆਂ ਹੱਸਦੀਆਂ ਆਪਣੇ ਘਰਾਂ ਨੂੰ ਮੁੜ ਜਾਂਦੀਆਂ। ਚੰਦੀ ਦੇ ਵਿਹੜਿਓਂ ਨਿਕਲਦੀਆਂ ਤੀਵੀਆਂ ਦੇ ਮੂੰਹ ਇੱਕ ਵਾਰ ਤਾਂ ਸਿਆਲ ਦੀ ਧੁੱਪ ਵਾਂਗ ਲਿਸ਼ਕ ਪੈਂਦੀ। ਤੇ ਅੱਜ ਦਿਨ ਚੜ੍ਹਦੇ ਸਾਰ ਜਿਵੇਂ ਪਿੰਡ ਦੀਆਂ ਤੀਵੀਆਂ ਨੂੰ ਆਪਣੇ ਵੀ ਵਿਹੜੇ ਵੀ ਪਲ ਦੇ ਪਲ ਸੁੰਨੇ ਹੋ ਗਏ ਲੱਗੇ ਸਨ ਚੰਨੀ ਦੇ ਦੁਨੀਆ ਤੋਂ ਜਾਣ ਦੀ ਗੱਲ ਸੁਣ ਕੇ। ਚੰਦੀ ਨੂੰ ਤੋਰਨ ਵੇਲੇ ਮਾਲੇ ਦੇ ਵਿਹੜੇ ਦੇ ਵਿੱਚ ਤੇ ਬਾਹਰ ਗਲੀ ਦੇ ਵਿੱਚ ਤਿਲ ਸਿੱਟਣ ਨੂੰ ਵੀ ਥਾਂ ਨਹੀਂ ਸੀ। ਪਿੰਡ ਦਾ ਕੋਈ ਜੀਅ ਪਰਿੰਦਾ ਵੀ ਨਹੀਂ ਸੀ ਬਚਿਆ ਜਿਹੜਾ ਮਾਲੇ ਦੇ ਘਰ ਨਾ ਆਇਆ ਹੋਵੇ। ਚੰਦੀ ਦੇ ਜਾਣ ਦਾ ਸਾਰਿਆਂ ਨੂੰ ਬਹੁਤ ਦਿਲੋਂ ਦੁੱਖ ਸੀ। ਕਈਆਂ ਨੇ ਘੁੰਡ ਕੱਢ ਕੇ, ਕਈਆਂ ਨੇ ਮੂੰਹ ਤੇ ਚੁੰਨੀਆਂ ਪੱਲੇ ਪਾ ਕੇ ਆਪਣਾ ਰੋਣਾ ਥੰਮਿਆ ਹੋਇਆ ਸੀ, ਕਿਉਂਕਿ ਮਾਲੇ ਨੇ ਸਭ ਨੂੰ ਵਰਜਿਆ ਸੀ ਕਿ ਰੋਣਾ ਕਿਸੇ ਨੇ ਨਹੀਂ। ਬਾਬੇ ਮਾਲੇ ਤੋਂ ਡਰਦਿਆਂ ਕਿਸੇ ਦੇ ਮੂੰਹੋਂ ਆਵਾਜ਼ ਨਹੀਂ ਸੀ ਨਿਕਲ ਰਹੀ, ਪਰ ਫਿਰ ਵੀ ਕਈ ਤੀਵੀਆਂ ਦੱਬਵੀਂ ਭੁੱਬ ਦੇ ਵਿੱਚ ਰੋ ਰਹੀਆਂ ਸਨ। ਕੋਈ ਪਹਿਰ ਕੁ ਮਗਰੋਂ ਸ਼ਬਦ ਕੀਰਤਨ ਦੇ ਨਾਲ ਚੰਦੀ ਨੂੰ ਤੋਰ ਕੇ ਮਾਲਾ ਜਿਵੇਂ ਵਿਹਲਾ ਜਿਹਾ ਹੋ ਕੇ ਆ ਬੈਠਾ। ਆਥਣ ਤਾਈਂ ਲੋਕ ਆਉਂਦੇ ਜਾਂਦੇ ਰਹੇ। ਦਿਨ ਛਿਪੇ ਜਦੋਂ ਉਹ ਤੇ ਮੋਤਾ ਸਿੰਘ ਹੀ ਘਰੇ ਰਹਿ ਗਏ ਤਾਂ ਮੋਤਾ ਸਿੰਘ ਨੇ ਪੁੱਛਿਆ, ਰੋਟੀ ਹੁਣੇ ਲਿਆਵਾਂ? ਪੱਕ ਗਈ ਤਾਂ ਜ਼ਰੂਰ ਲਿਆ, ਰੋਟੀ ਤਾਂ ਨਹੀਂ ਉਹ ਨਾਲ ਲੈ ਕੇ ਗਈ, ਢਿੱਡ ਤਾਂ ਦੋਵੇਂ ਵੇਲੇ ਖਾਣ ਨੂੰ ਮੰਗਿਆ ਕਰੂ, ਜਿੰਨਾ ਚਿਰ ਸਰੀਰ ਕਾਇਮ ਹੈ ਖਾਣੀ ਵੀ ਪਊ, ਛੱਡ ਕਿੰਨਾ ਕੁ ਚਿਰ ਗੁਜ਼ਾਰਾ ਹੋ ਜਾਊਗਾ ਰੋਟੀ ਬਿਨਾਂ। ਉਹਨੇ ਮੋਤਾ ਸਿੰਘ ਨੂੰ ਰੋਟੀ ਲਿਆਉਣ ਲਈ ਕਹਿ ਦਿੱਤਾ। ਮਾਲਾ ਸਿਉਂ ਦੀ ਆਵਾਜ਼ ਉਵੇਂ ਸਥਿਰ ਤੇ ਸੁਭਾਵਿਕ ਸੀ। ਮੋਤਾ ਸਿੰਘ ਨੀਵੀਂ ਪਾ ਕੇ ਘਰੋਂ ਰੋਟੀ ਲੈਣ ਤੁਰ ਗਿਆ, ਪਰ ਜਦੋਂ ਉਹ ਰੋਟੀ ਲੈ ਕੇ ਮੁੜਿਆ ਤਾਂ ਮਾਲੇ ਨੇ ਉੱਠ ਕੇ ਹੱਥ ਮੂੰਹ ਧੋਂਦਿਆਂ ਕਿੰਨਾ ਹੀ ਚਿਰ ਲਾ ਦਿੱਤਾ। ਰੋਟੀ ਖਾਂਦਿਆਂ ਮਾਲਾ ਸੁਭਾਵਿਕ ਗੱਲਾਂ ਕਰਦਾ ਰਿਹਾ। ਚੰਦੀ ਬਾਰੇ ਗੱਲਾਂ ਕਰਦਿਆਂ ਉਹ ਇੱਕ ਦੋ ਵਾਰ ਹੱਸਿਆ ਵੀ। ਪਰ ਮੋਤਾ ਸਿੰਘ ਨੂੰ ਪਤਾ ਨਹੀਂ ਕਿਉਂ ਇਵੇਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਮਾਲਾ ਅੰਦਰੋਂ ਡੋਲ ਗਿਆ ਸੀ। ਜੇ ਕਹੇ ਤਾਂ ਪ੍ਰਤਾਪ ਸਿੰਘ ਨੂੰ ਸੱਦ ਲਿਆਵਾਂ, ਤਿੰਨੇ ਗੱਲਾਂ ਬਾਤਾਂ ਕਰਾਂਗੇ ਰਾਤ ਨੂੰ। ਮੋਤਾ ਸਿੰਘ ਨੇ ਭਾਂਡੇ ਚੁੱਕਦਿਆਂ ਪੁੱਛਿਆ, ਨਾ ਨਾ, ਕਿਸੇ ਨੂੰ ਨਹੀਂ ਸੱਦਣਾ, ਤੂੰ ਭਾਵੇਂ ਆਪਣੇ ਘਰ ਜਾ ਕੇ ਆਰਾਮ ਕਰ, ਰਾਤ ਨਹੀਂ ਸੁੱਤਾ।
ਮੈਨੂੰ ਤਾਂ ਖੈਰ ਤੂੰ ਕਿਵੇਂ ਘਰੋਂ ਕੱਢ ਦੇਂਗਾ, ਮੋਤਾ ਸਿੰਘ ਨੇ ਉਸ ਨੂੰ ਮੋੜਵਾਂ ਆਖਿਆ। ਮੋਤਾ ਸਿੰਘ ਭਾਂਡੇ ਲੈ ਕੇ ਆਪਣੇ ਘਰ ਨੂੰ ਚਲਾ ਗਿਆ। ਕੁਝ ਚਿਰ ਪਿੱਛੋਂ ਰੋਟੀ ਖਾ ਕੇ ਜਦੋਂ ਉਹ ਮੁੜਿਆ ਤਾਂ ਮਾਲਾ ਵਿਹੜੇ ਦੇ ਵਿੱਚ ਮੰਜਾ ਡਾਹ ਕੇ ਪੱਟੀ ਇਕੱਠੀ ਕਰ ਰਿਹਾ ਸੀ ਤੇ ਮੋਤਾ ਸਿੰਘ ਨੇ ਕੁਝ ਕਾਹਲਾ ਪੈਂਦਿਆਂ ਆਖਿਆ, ਇਕੱਠੀ ਨਾ ਕਰ, ਅੱਜ ਦੀ ਰਾਤ ਤਾਂ ਭੁੰਜੇ ਸੌਵਾਂਗੇ। ਯਾਨੀ ਕਿ ਪੱਟੀ ਵਿਛਾਈ ਹੁੰਦੀ ਜਿਹੜੀ ਸੱਥਰ ਟਾਈਪ। ਮੋਤਾ ਸਿੰਘ ਨੂੰ ਆਸ ਨਹੀਂ ਸੀ ਕਿ ਮਾਲਾ ਸਿੰਘ ਏਡੀ ਛੇਤੀ ਉਹਦੀ ਗੱਲ ਮੰਨ ਜਾਏਗਾ, ਪਰ ਉਹ ਹੈਰਾਨ ਹੋਇਆ ਕਿ ਮਾਲੇ ਨੇ ਪੱਟੀ ਫਿਰ ਉਵੇਂ ਵਿਛਾ ਦਿੱਤੀ ਜਿਹੜੀ ਉਹਨੇ ਇਕੱਠੀ ਕੀਤੀ ਸੀ। ਫਿਰ ਚੁੱਪ ਕਰਕੇ ਜੁੱਤੀ ਪਰਾਂ ਲਾਹ ਕੇ ਰੱਖ ਦਿੱਤੀ ਤੇ ਪੱਟੀ ਤੇ ਆ ਕੇ ਬੈਠ ਗਿਆ। ਪੌੜੀ ਕੋਲੋਂ ਖੁੰਡਾ ਚੁੱਕ ਕੇ ਆਪਣੇ ਕੋਲ ਰੱਖ ਲਿਆ ਤੇ ਫਿਰ ਉਵੇਂ ਚੁੱਪ ਕੀਤਾ ਹੀ ਲੇਟ ਗਿਆ। ਲਾਲਟਣ ਬੁਝਾ ਦਿਆਂ? ਮੋਤਾ ਸਿੰਘ ਨੇ ਮਾਲਾ ਸਿੰਘ ਨੂੰ ਪੁੱਛਿਆ। ਮਾਲੇ ਨੇ ਧੌਣ ਪਵਾ ਕੇ ਕਿੱਲੇ ਵੱਲ ਟੰਗੀ ਲਾਲਟਣ ਵੱਲ ਵੇਖਿਆ ਤੇ ਜਿਵੇਂ ਧੀਮੀ ਜਿਹੀ ਆਵਾਜ਼ ਵਿੱਚ ਬੋਲਿਆ, ਚੱਲ ਜਗਦੀ ਰਹਿਣ ਦੇ। ਮੋਤਾ ਸਿੰਘ ਨੇ ਉਹਦੇ ਖੱਬੇ ਪਾਸੇ ਲੇਟਦਿਆਂ ਹੋਰ ਗੱਲਾਂ ਛੋਹ ਲਈਆਂ, ਪਰ ਜਦੋਂ ਮੋੜ ਘੋੜ ਕੇ ਗੱਲ ਆਪੇ ਹੀ ਟਿਕਾਣੇ ਤੇ ਆ ਗਈ ਤਾਂ ਮੋਤਾ ਸਿੰਘ ਤੋਂ ਰਿਹਾ ਨਾ ਗਿਆ। ਮਾਲੇ ਨੇ ਜਿੱਦ ਕਰਕੇ ਆਪਣੀਆਂ ਦੋ ਜਿਉਂਦੀਆਂ ਭੈਣਾਂ ਤੇ ਚੰਦੀ ਦੇ ਪੇਕਿਆਂ ਨੂੰ ਅਜੇ ਤੱਕ ਖਬਰ ਨਹੀਂ ਸੀ ਭੇਜੀ। ਮੋਤਾ ਸਿੰਘ ਨੇ ਕੁਝ ਝੱਕਦਿਆਂ ਹੀ ਕਹਿ ਦਿੱਤਾ ਕਿ ਕੱਲ੍ਹ ਨੂੰ ਖਿਆਲੀ, ਕਿਉਂਕਿ ਉਸਨੇ ਆਪਣੀਆਂ ਦੋ ਭੈਣਾਂ ਸੀ ਜੋ ਮਾਲੇ ਦੀਆਂ, ਉਹਨਾਂ ਨੂੰ ਤੇ ਚੰਦੀ ਦੀ ਭੈਣ ਨੂੰ, ਚੰਦੀ ਦੇ ਪੇਕਿਆਂ ਨੂੰ ਅਜੇ ਤੱਕ ਉਸਦੇ ਮੌਤ ਦੀ ਖਬਰ ਨਹੀਂ ਸੀ ਭੇਜੀ। ਮੋਤਾ ਸਿੰਘ ਨੇ ਕੁਝ ਝਿਜਕਦਿਆਂ ਹੀ ਕਹਿ ਦਿੱਤਾ ਕਿ ਕੱਲ੍ਹ ਨੂੰ ਖਿਆਲੀ ਨਾਈ ਦੇ ਹੱਥ ਸਾਰੇ ਥਾਈਂ ਪਤਾ ਨਾ ਕਰ ਦਈਏ ਕਿ ਉਹ ਫੁੱਲਾਂ ਵੇਲੇ ਆ ਜਾਣਗੇ। ਨਾ ਨਾ, ਜਦੋਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਬਈ ਭੋਗ ਤੋਂ ਪਹਿਲਾਂ ਕਿਸੇ ਨੂੰ ਨਹੀਂ ਸੱਦਣਾ, ਮਾਲਾ ਸਿੰਘ ਨੇ ਉਸ ਨੂੰ ਵਰਜਿਆ। ਨਾਲੇ ਫੁੱਲ ਜਦੋਂ ਆਪਾਂ ਹੀ ਚੁਗਣੇ ਨੇ, ਸਾਰੀ ਸੁਆਹ ਪਿੰਡ ਵਾਲੀ ਗੰਗਾ 'ਚ ਤੇਰ ਦੇਣੀ ਹੈ ਤੇ ਫਿਰ ਕਿਸੇ ਨੂੰ ਕਿਉਂ ਤਕਲੀਫ ਦਈਏ। ਮੋਤਾ ਸਿੰਘ ਉਸ ਦੀ ਗੱਲ ਸੁਣ ਕੇ ਚੁੱਪ ਕਰ ਗਿਆ, ਪਰ ਚੰਦੀ ਨੂੰ ਯਾਦ ਕਰਕੇ ਉਹਦਾ ਗੱਚ ਭਰ ਆਇਆ ਤੇ ਉਹ ਕੁਝ ਰੋਕੇ ਘੱਗੀ ਆਵਾਜ਼ ਵਿੱਚ ਬੋਲਿਆ, ਮਾਲਾ ਸਿਆਂ, ਉਹ ਜੀ ਦਿਉਤਾ ਸਰੂਪ ਤੀਵੀਂ ਨਾਲ ਤੂੰ ਐ ਨਾ ਕਰ। ਮਾਲੇ ਨੇ ਕੁਝ ਹੈਰਾਨੀ ਨਾਲ ਖੱਬੇ ਪਾਸੇ ਸਿਰ ਭੁਆ ਕੇ ਵੇਖਿਆ ਤਾਂ ਮੋਤਾ ਸਿੰਘ ਕੁੜਤੇ ਦੀ ਬਾਂਹ ਦੇ ਨਾਲ ਅੱਖਾਂ ਪੂੰਝ ਰਿਹਾ ਸੀ ਤੇ ਬਿੰਦ ਦਾ ਬਿੰਦ ਉਹਦੇ ਵੱਲ ਵੇਂਹਦਾ ਰਿਹਾ ਤੇ ਫਿਰ ਉਹਦੇ ਪੈਰਾਂ ਵੱਲੋਂ ਉਸ ਨੂੰ ਸੀਤ ਜਿਹਾ ਚੜ੍ਹਨ ਲੱਗ ਪਿਆ। ਉਹਨੇ ਕੁਝ ਬੋਲਣਾ ਚਾਹਿਆ ਪਰ ਉਸ ਦੀ ਜੀਭ ਨਹੀਂ ਹਿੱਲੀ। ਕੁਝ ਘਾਬਰਿਆ ਤੇ ਮੁੜ ਅਸਮਾਨ ਵੱਲ ਤੱਕਣ ਲੱਗ ਪਿਆ। ਅਸਮਾਨ ਵੱਲ ਤੱਕਦਿਆਂ ਮਾਲਾ ਸਿੰਘ ਨੂੰ ਭੁਲੇਖਾ ਪਿਆ ਜਿਵੇਂ ਹਰੇਕ ਤਾਰੇ ਦੇ ਵਿੱਚੋਂ ਚੰਦੀ ਦੇ ਚਿਹਰੇ ਦਾ ਅਕਸ ਦਿਸ ਰਿਹਾ ਹੋਵੇ, ਜਿਵੇਂ ਚੰਦੀ ਮੁਸਕਰਾ ਰਹੀ ਹੋਵੇ। ਉਹ ਸਿਖਰਲੇ ਕੁਝ ਤਾਰਿਆਂ ਵੱਲ ਨਿਗਾਹ ਗੱਡ ਕੇ ਝਾਕਦਾ ਰਿਹਾ। ਉਸ ਨੂੰ ਜਾਪਿਆ ਕਿ ਚੰਦੀ ਦਾ ਚਿਹਰਾ ਉਹਦੀਆਂ ਅੱਖਾਂ ਥਾਣੀ ਉਹਦੇ ਅੰਦਰ ਲਹਿ ਗਿਆ ਸੀ, ਧੁਰ ਅੰਦਰ। ਅਚਾਨਕ ਮਾਲੇ ਦੀ ਹਿੱਕ ਦੇ ਵਿੱਚ ਸੂਲਾਂ ਜਿਹੀਆਂ ਚੁੱਭਣ ਲੱਗ ਪਈਆਂ।
ਇਹਨਾਂ ਦੀ ਓਪਰੀ ਪੀੜ ਨਾਲ ਉਹਦਾ ਚਿਹਰਾ ਤਣਿਆ ਗਿਆ। ਸਰੀਰ ਨੂੰ ਅਚਵੀ ਜਿਹੀ ਲੱਗੀ। ਬੇਅਰਾਮੀ ਮਹਿਸੂਸ ਕਰਦਿਆਂ ਉਹਨੇ ਸਿਰ ਚੁੱਕ ਕੇ ਸਾਹਮਣੇ ਬੈਠਕ ਕੋਠੜੀ ਦੇ ਮੂਹਰੋਂ ਕੰਧੋਲੀ ਦੇ ਨਾਲ ਬਣੇ ਚੁੱਲ੍ਹੇ ਵੱਲ ਵੇਖਿਆ। ਚੁੱਲ੍ਹੇ ਦੇ ਮੂਹਰੇ ਅਜੇ ਵੀ ਸੁਆਹ ਦੀ ਢੇਰੀ ਲੱਗੀ ਹੋਈ ਸੀ ਤੇ ਦੋ ਅੱਧ ਸੜੀਆਂ ਲੱਕੜਾਂ ਵੀ ਪਈਆਂ ਸਨ। ਅਜੇ ਕੱਲ੍ਹ ਆਥਣੇ ਚੰਦੀ ਨੇ ਇਸ ਚੁੱਲ੍ਹੇ 'ਤੇ ਰੋਟੀਆਂ ਲਾਹੀਆਂ ਸਨ। ਉਹਨੇ ਉਹਦੇ ਗੋਡੇ ਮੁੱਢ ਬੈਠ ਕੇ ਗੱਲਾਂ ਮਾਰਦਿਆਂ ਰੋਟੀ ਖਾਧੀ ਸੀ, ਪਰ ਹੁਣ ਉਹ ਚੁੱਲ੍ਹਾ ਸੁੰਨਾ ਪਿਆ ਸੀ, ਕਿਸੇ ਮੜ੍ਹੀਆਂ ਮਸਾਣ ਵਾਂਗੂੰ। ਉਸ ਚੁੱਲ੍ਹੇ ਦੇ ਦ੍ਰਿਸ਼ ਨੇ ਮਾਲਾ ਸਿੰਘ ਨੂੰ ਹੋਰ ਭਾਵੁਕ ਕਰ ਦਿੱਤਾ। ਮਾਲਾ ਸਿੰਘ ਦੀ ਇਹ ਹਾਲਤ ਮੋਤਾ ਸਿੰਘ ਚੁੱਪ ਕਰਕੇ ਵਾਚ ਰਿਹਾ ਸੀ। ਕੀ ਗੱਲ? ਮੋਤਾ ਸਿੰਘ ਨੇ ਉਹਨੂੰ ਗਿੱਚੀ ਥੱਲੇ ਹੱਥਾਂ ਦੀ ਕੰਘੀ ਪਾ ਕੇ ਕੰਧੋਲੀ ਵੱਲ ਝਾਕਦਿਆਂ ਵੇਖ ਕੇ ਪੁੱਛਿਆ। ਕੁਛ ਨਹੀਂ, ਕਹਿ ਕੇ ਮਾਲਾ ਸਿੰਘ ਨੇ ਗਿੱਚੀ ਹੇਠੋਂ ਹੱਥ ਕੱਢ ਕੇ ਪੱਗ ਸੂਤ ਕਰਦਿਆਂ ਫੇਰ ਅਸਮਾਨ ਵੱਲ ਝਾਕਣ ਲੱਗ ਪਿਆ। ਸਰ੍ਹਾਣੇ ਰੱਖਣ ਨੂੰ ਕੋਈ ਲੀੜਾ ਦਿਆਂ? ਮੋਤਾ ਸਿੰਘ ਨੇ ਮਾਲਾ ਸਿੰਘ ਨੂੰ ਪੁੱਛਿਆ। ਨਹੀਂ। ਮੋਤਾ ਸਿੰਘ ਨੂੰ ਭੁਲੇਖਾ ਪਿਆ ਕਿ ਜਿਵੇਂ ਮਾਲੇ ਦੀ ਆਵਾਜ਼ ਭਾਰੀ ਹੋਵੇ, ਉਹਦਾ ਗੱਚ ਭਰਿਆ ਹੋਵੇ, ਪਰ ਬਿੰਦ ਕੁ ਗਹੁ ਨਾਲ ਉਸ ਨੂੰ ਤੱਕਦਾ ਰਿਹਾ। ਮਾਲੇ ਨੇ ਲੰਮਾ ਸਾਹ ਖਿੱਚਿਆ, ਫੇਰ ਉਹਦੀਆਂ ਅੱਖਾਂ ਦੇ ਕੋਇਆਂ ਦੇ ਵਿੱਚੋਂ ਪਾਣੀ ਦੀਆਂ ਤਤੀਰੀਆਂ ਵਗਣ ਲੱਗ ਪਈਆਂ, ਪਰ ਅੱਖਾਂ ਉਹਨੇ ਪੂੰਝੀਆਂ ਨਹੀਂ। ਤੱਤਾ ਪਾਣੀ ਮਾਲੇ ਦੀ ਦਾੜ੍ਹੀ ਦੇ ਵਾਲ ਭਿਉਂਦਾ ਹੋਇਆ ਗਿੱਚੀ ਤੱਕ ਚਲਾ ਗਿਆ। ਬੰਦਾ ਬਣ ਬੰਦਾ। ਕ੍ਰੋਧ ਨਾਲ ਕੰਬਦੀ ਆਵਾਜ਼ ਦੇ ਵਿੱਚ ਮਾਲੇ ਨੇ ਜਿਵੇਂ ਕਿਸੇ ਹੋਰ ਨੂੰ ਝਿੜਕਿਆ ਅੱਖਾਂ ਪੂੰਝਣ ਲਈ, ਪਰ ਉਸਦੇ ਹੱਥ ਅਜੇ ਵੀ ਨਹੀਂ ਸੀ ਉਸਨੇ ਹਿਲਾਏ। ਜਦੋਂ ਉਸਨੇ ਆਪਣੇ ਆਪ ਨੂੰ ਆਖਿਆ ਬੰਦਾ ਬਣ ਬੰਦਾ, ਉਸ ਦੀ ਇਹ ਆਵਾਜ਼ ਸੁਣ ਕੇ ਮੋਤਾ ਸਿੰਘ ਇੱਕਦਮ ਉੱਠ ਕੇ ਬੈਠ ਗਿਆ। ਕਾਹਲਾ ਪੈਂਦੇ ਉਸਨੇ ਮਾਲਾ ਸਿੰਘ ਨੂੰ ਪੁੱਛਿਆ, ਕੀ ਗੱਲ ਮਾਲਾ ਸਿੰਘ? ਕੁਛ ਨਹੀਂ। ਢਿਲਕੀ ਪੱਗ ਦੇ ਲੜ ਨਾਲ ਘਾਬਰਿਆ ਜਿਹਾ ਅੱਖਾਂ ਪੂੰਝਦਿਆਂ ਕਰੜੀ ਆਵਾਜ਼ ਵਿੱਚ ਮਾਲਾ ਬੋਲਿਆ, ਸ਼ਾਲਾ ਹੁਣ ਅਖੀਰ ਵੇਲਾ ਆ ਕੇ ਨਰਕ ਕੁੰਡ ਦੇ ਵਿੱਚ ਡੁੱਬਣ ਲੱਗਿਆ। ਮੋਤਾ ਸਿੰਘ ਦਾ ਗੱਚ ਭਰ ਆਇਆ, ਅੱਖਾਂ ਮੁੜ ਵਹਿ ਤੁਰੀਆਂ, ਪਰ ਕੁਝ ਸੰਭਲ ਕੇ ਅੱਖਾਂ ਪੂੰਝਦਿਆਂ ਉਹਨੇ ਆਖਿਆ, ਇਹ ਡੁੱਬਣ ਨਹੀਂ ਲੱਗਿਆ, ਅੱਜ ਤਾਂ ਤਰਨ ਲੱਗਿਆ ਮਾਲਿਆ। ਅੰਤ ਵੇਲੇ ਜੇ ਉਹ ਦਿਓਤੀ ਦੇ ਮੂੰਹ 'ਚ ਤੈਥੋਂ ਕੁਝ ਤੁਪਕੇ ਗੰਗਾ ਜਲ ਦੇ ਨਹੀਂ ਪਏ ਤਾਂ ਇਹ ਕੌੜਾ ਪਾਣੀ ਵੀ ਉਹਦੀ ਭੁੱਬਲ 'ਤੇ ਨਹੀਂ ਛਿੜਕਿਆ ਜਾਂਦਾ। ਜਾ ਪਾਪੀਆ, ਤੇਰਾ ਕਿੱਥੇ ਭਲਾ ਹੋਊ। ਤੇ ਮੋਤਾ ਸਿੰਘ ਦੀ ਭੁੱਬ ਨਿਕਲ ਗਈ ਤੇ ਉਸ ਤੋਂ ਬੈਠਿਆ ਵੀ ਨਹੀਂ ਗਿਆ, ਮੁੜ ਲੇਟ ਕੇ ਉਹ ਅੱਖਾਂ ਪੂੰਝਣ ਲੱਗ ਪਿਆ।
ਮਾਲੇ ਨੇ ਅੱਖਾਂ ਗੱਡ ਕੇ ਮੋਤਾ ਸਿੰਘ ਵੱਲ ਵੇਖਿਆ, ਪਰ ਉਸੇ ਵੇਲੇ ਆਪਣੀ ਹਿੱਕ ਦੇ ਵਿੱਚ ਅਜਿਹੀ ਸੂਲ ਜਿਹੀ ਚੁੱਭ ਮਹਿਸੂਸ ਕੀਤੀ ਕਿ ਮਾਲੇ ਦੀਆਂ ਅੱਖਾਂ ਫਿਰ ਵਹਿ ਤੁਰੀਆਂ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਉਸ ਦਾ ਮਨ 'ਤੇ ਕਾਬੂ ਨਹੀਂ ਸੀ ਰਿਹਾ ਤੇ ਉਹਦਾ ਅੰਦਰਲਾ ਮਾਲਾ ਜਿਵੇਂ ਮਰ ਗਿਆ ਸੀ ਤੇ ਉਸ ਨੂੰ ਜਾਪਿਆ ਕਿ ਆਤਮਾ ਨੇ ਜਿਉਂਦੇ ਜੀ ਜਾਮਾ ਬਦਲ ਲਿਆ ਸੀ, ਦੂਸਰਾ ਜਾਮਾ। ਇਹ ਹੈ ਦੋਸਤੋ ਕਹਾਣੀ ਉਸ ਵਿਅਕਤੀ ਦੀ, ਮਾਲੇ ਦੀ, ਜਿਹੜਾ ਅਕਾਲੀ ਸੀ, ਧਾਰਮਿਕ ਰਹੁ ਰੀਤਾਂ ਵਾਲਾ ਸੀ, ਰੱਜੀ ਰੂਹ ਵਾਲਾ ਸੀ, ਸਦਾਚਾਰ ਦਾ ਪੱਕਾ ਸੀ ਤੇ ਜਦੋਂ ਉਸਦੇ 7 ਨਿਆਣੇ 11 ਸਾਲ ਦੀ ਉਮਰ ਤੱਕ ਇੱਕ ਇੱਕ ਕਰਕੇ ਤੁਰ ਗਏ ਤਾਂ ਉਹ ਉਦੋਂ ਵੀ ਨਾ ਡੋਲਿਆ। ਤੇ ਜਦੋਂ ਅਖੀਰ ਨੂੰ ਉਸਦੀ ਸ਼ਰੀਕੇ ਹਯਾਤ ਚੰਦੀ ਦੁਨੀਆ ਤੋਂ ਚਲੀ ਗਈ ਤਾਂ ਦੂਸਰੀ ਰਾਤ ਉਹ ਡੋਲ ਗਿਆ। ਇਹ ਮਾਨਵੀ ਰਿਸ਼ਤੇ ਨੇ ਜਿਸ ਦੇ ਵਿੱਚ ਬੰਦਾ ਡੋਲ ਜਾਂਦਾ ਹੈ। ਪਰ ਪੰਜਾਬੀ ਸੱਭਿਆਚਾਰ ਦੇ ਵਿੱਚ ਇਹ ਗੱਲ ਹੈ ਕਿ ਬੰਦਾ ਰੋਂਦਾ ਸੋਹਣਾ ਨਹੀਂ ਲੱਗਦਾ, ਖਾਸ ਕਰਕੇ ਆਪਣੀ ਘਰ ਵਾਲੀ ਨੂੰ ਯਾਦ ਕਰਕੇ। ਰੋਣਾ ਮਰਦ ਲਈ ਗਹਿਣਾ ਨਹੀਂ ਹੁੰਦਾ, ਪਰ ਭਾਵੁਕਤਾ ਕਈ ਵਾਰੀ ਅਜਿਹੀ ਬਣ ਜਾਂਦੀ ਹੈ ਕਿ ਬੰਦਾ ਉਸ ਵਹਾਅ ਦੇ ਵਿੱਚ ਵਹਿ ਤੁਰਦਾ। ਸੋ ਇਸ ਸਿਲਸਿਲੇ ਵਿੱਚ ਇਹ ਕਹਾਣੀ ਵੀ ਇਹੀ ਤੱਥ ਪੇਸ਼ ਕਰਦੀ ਹੈ ਕਿ ਜਿਵੇਂ ਉਹ ਕਹਿੰਦੇ ਆ ਨਾ ਕਿ ਇਕੱਠਿਆਂ ਨੂੰ ਚੱਕ ਲਈ ਰੱਬਾ, ਜੋੜੀ ਵਿੱਚ ਭੰਗਣਾ ਨਾ ਪਾਈ। ਜਿਹੜਾ ਤੁਹਾਡੇ ਪਾਰਟਨਰ ਦਾ ਸਾਥ ਹੁੰਦਾ ਨਾ, ਉਹ ਤੁਹਾਡੇ ਲਈ ਬਹੁਤ ਖਾਸ ਸ਼ੈ ਹੁੰਦੀ ਹੈ ਜੇ ਤੁਹਾਡੀ ਆਪਸ ਵਿੱਚ ਵਧੀਆ ਬਣਦੀ ਹੋਵੇ। ਤੇ ਜ਼ਿੰਦਗੀ ਦੇ ਮੋੜ 'ਤੇ ਆ ਕੇ ਸ਼ਾਇਦ ਇਹ ਇੱਕ ਬਹੁਤ ਵੱਡਾ ਸਦਮਾ ਹੁੰਦਾ ਉਹਨਾਂ ਵਿਅਕਤੀਆਂ ਦੇ ਵਾਸਤੇ ਜਿਹੜੇ ਬਿਲਕੁਲ ਇਕੱਲੇ ਵੀ ਹੁੰਦੇ ਨੇ। ਸੋ ਇਹ ਦੁਨਿਆਵੀ ਰਿਸ਼ਤੇ ਨੇ, ਇਹ ਸਾਂਝਾਂ ਨੇ ਤੇ ਕਿਸੇ ਨਾ ਕਿਸੇ ਸਥਿਤੀ 'ਤੇ ਆ ਕੇ ਬੰਦਾ ਟੁੱਟ ਜਾਂਦਾ। ਤੇ ਜਿਹੜਾ ਮਤਲਬ ਇੰਨੇ ਦੁੱਖਾਂ ਸੁੱਖਾਂ ਨੂੰ ਵੀ ਜਰ ਗਿਆ ਸੀ, ਜ਼ਿੰਦਗੀ ਦੇ ਇੱਕ ਮੋੜ 'ਤੇ ਆ ਕੇ ਉਹ ਵੀ ਬੰਦਾ ਕਈ ਵਾਰੀ ਥਿੜਕ ਜਾਂਦਾ। ਇੱਥੇ ਧਰਮ ਬਹੁਤ ਵਧੀਆ ਰੋਲ ਨਿਭਾਉਂਦਾ ਹੈ। ਇਸੇ ਕਰਕੇ ਧਰਮ 'ਚ ਜਿਸ ਤਰ੍ਹਾਂ ਇਹ ਗੱਲਾਂ ਸਮਝਾਈਆਂ ਗਈਆਂ ਨੇ ਕਿ ਇੱਥੇ ਨਾਨਕ ਥਿਰ ਨਹੀਂ ਕੋਏ, ਹੈ ਨਾ, ਜੋ ਗੁਰਵਾਕ ਵੀ ਆਉਂਦੇ ਨੇ, ਵਾਰਿਸ ਸ਼ਾਹ ਵਿਸਾਖੀ ਜ਼ਿੰਦਗੀ ਦਾ, ਸਾਡੀ ਉਮਰ ਹੈ ਨਕਸ਼ ਪਤਾਸਿਆਂ ਦੇ, ਜੋ ਉਪਜੇ ਸੋ ਬਿਨਸ ਹੈ। ਸੋ ਥਿਰ ਕੁਝ ਵੀ ਨਹੀਂ ਹੈ ਇੱਥੇ, ਸਭ ਨੇ ਖੁਰ ਜਾਣਾ। ਸੋ ਕਿਤੇ ਨਾ ਕਿਤੇ ਧਰਮ ਸਾਨੂੰ ਜ਼ਿੰਦਗੀ ਦਾ ਵਧੀਆ ਸੱਚ ਵੀ ਸਮਝਾਉਂਦਾ ਹੈ। ਇਹ ਸੀ ਉਸ ਪੇਂਡੂ ਪੰਜਾਬ ਦੀ ਕਹਾਣੀ ਕਿ ਬੰਦਾ ਕਿਸ ਸਥਿਤੀ 'ਤੇ ਆ ਕੇ ਡੋਲਦਾ ਹੈ, ਜਦੋਂ ਮਾਲਾ ਆਪਣੇ ਆਪ ਨੂੰ ਉੱਚੀ ਆਵਾਜ਼ 'ਚ ਸਮਝਾਉਂਦਾ ਕਿ ਬੰਦਾ ਬਣ ਬੰਦਾ ਹੈ।
ਸੋ ਉਹਦੇ 'ਚ ਬੰਦੇ ਦੀ ਚੜ੍ਹਦੀ ਕਲਾ ਢਹਿੰਦੀ ਕਲਾ 'ਚ ਬਦਲ ਜਾਂਦੀ ਹੈ। ਜਿਵੇਂ ਉਹ ਕਹਿੰਦਾ ਕਿ ਅਖੀਰ 'ਚ ਆ ਕੇ ਨਰਕ ਦੇ ਕੁੰਭ ਦੇ ਵਿੱਚ, ਜਾਣੀ ਕਿ ਮੋਹ ਮਾਇਆ ਦੇ ਰਿਸ਼ਤਿਆਂ 'ਚ ਬੰਦਾ ਉਸੇ ਤਰ੍ਹਾਂ ਡੁੱਬਦਾ। ਸੋ ਇਹ ਸੀ ਕਹਾਣੀ ਦੂਸਰਾ ਜਾਮਾ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੀ iPhone apps ਤੇ, Android apps ਤੇ, ਜਾਂ ਆਪਣੀ ਵੈਬਸਾਈਟ ਜਾਂ Facebook ਤੇ। ਆਪਾਂ ਲਾਈਵ ਨਹੀਂ ਹਾਂ, ਸਿਰਫ ਤੇ ਸਿਰਫ YouTube ਤੇ ਹਾਂ। ਸੋ ਇਸ ਕਰਕੇ ਇਸ YouTube ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ, 9876309655।